ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਸਵਾਗਤ ਕਰਦੇ ਆ ਆਪਣੇ ਇੱਕ ਹੋਰ ਨਵੇਂ ਮਿੰਨੀ ਵਲੌਗ ਦੇ ਵਿੱਚ ਮਿੱਤਰੋ। ਤਾਂ ਅੱਜ ਹੈਗਾ ਦਿਨ ਛੇਵਾਂ ਤੇ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਰੋਜ਼ ਦੀ ਤਰ੍ਹਾਂ ਦਿਖਾਉਣੇ ਆਪਣੇ ਜਾਨਵਰ। ਲਓ ਵੀ ਮਿੱਤਰੋ, ਜਾਨਵਰ ਦੇਖ ਲਓ ਆਪਣੇ ਸਾਰੇ ਫਿਰਦੇ ਆ। ਤਾਂ ਸਾਰੇ ਜਾਨਵਰ ਅੱਜ ਆਪਾਂ ਕੱਢਾਂਗੇ ਬਾਹਰ, ਲਵਾਵਾਂਗੇ ਇਹਨਾਂ ਨੂੰ ਧੁੱਪ ਧਾਪ। ਖੁੱਡੇ 'ਚ ਵਾਹਵਾ ਟਾਈਮ ਹੋ ਗਿਆ ਬਾਹਰ ਨਹੀਂ ਕੱਢੇ। ਤੇ ਹੁਣੇ ਹੁਣੇ ਆਪਣੇ ਆ ਲਾਲ ਪੋਟੇ ਵਾਲੀ ਨੂੰ ਪੈ ਗਈ ਸੀ ਲਗੜ, ਮਸਾਂ ਹੀ ਬਚੀ ਆ ਮਿੱਤਰੋ ਇਹ। ਤੇ ਕੱਢ ਕੇ ਤੁਹਾਨੂੰ ਵੀ ਦਿਖਾਉਣੇ ਆ ਸਾਰੇ ਜਾਨਵਰ ਬਾਹਰ। ਲਓ ਵੀ ਮਿੱਤਰੋ, ਇੱਕ ਕਬੂਤਰੀ ਛੱਡਤੀ ਆਪਾਂ ਬਾਹਰ, ਬਾਕੀ ਵੀ ਕੱਢਦੇ ਆ ਬਾਹਰ। ਤੇ ਆ ਮਿੱਤਰੋ ਸਾਰੇ ਬਾਹਰ ਛੱਡ, ਤੁਹਾਨੂੰ ਵੀ ਦਿਖਾਉਣੇ ਆ ਜ਼ੂਮ ਕਰਕੇ। ਇੱਧਰ ਆ ਫਿਰਦੀ ਆਪਣੇ ਲਾਲ ਪੋਟੇ ਵਾਲੀ ਕਬੂਤਰੀ, ਇੱਧਰ ਸਾਰੇ ਫਿਰਦੇ ਤੇ ਦਾਣੇ ਵੀ ਆਪਾਂ ਪਾਤੇ ਆ ਬਾਹਰ ਕਿ ਦਾਣੇ ਖਾ ਲੈਣਗੇ। ਵਾਹਵਾ ਟਾਈਮ ਹੋ ਗਿਆ ਬਾਹਰ ਨਹੀਂ ਕੱਢੇ, ਅੱਜ ਬਾਹਰ ਕੱਢੇ ਰਬੜਾਂ ਬੰਨ੍ਹ ਕੇ ਸਾਰੇ। ਤਾਂ ਹੁਣ ਦਿੰਨੇ ਆ ਬੱਚੇ ਨੂੰ ਬਦਾਮ। ਵੀ ਮਿੱਤਰੋ, ਹੁਣ ਦਿੰਨੇ ਆ ਆਪਾਂ ਬਦਾਮ ਆਪਣੇ ਬੱਚੇ ਨੂੰ। ਤਾਂ ਆਹ ਦੇਖ ਲਓ ਹੱਥ 'ਚ ਬਦਾਮ ਆ, ਤਾਂ ਬਦਾਮ ਦੇਈ ਜਾਂਦੇ ਆ। ਬਦਾਮ ਦੇ ਕੇ ਬਾਅਦ ਚੋਂ ਕਰਦੇ ਆ ਤੁਹਾਡੇ ਨਾਲ ਗੱਲ। ਮਿੱਤਰੋ, ਆਪਣੇ ਕਬੂਤਰ ਬਹਿ ਕੇ ਆ ਗਏ ਆਪਣੇ ਸਾਹਮਣੇ। ਤਾਂ ਹੁਣ ਆਪਾਂ ਭੜਕਾਉਣੇ ਆ ਛਤਰੀ। ਉਹ ਬੈਠਾ ਮਿੱਤਰੋ ਆਪਣਾ ਲੰਡਾ ਕਬੂਤਰ ਤੇ ਗੁੜ ਰੰਗਾ ਬੱਚਾ ਵੀ ਉੱਥੇ ਹੀ ਬੈਠਾ ਤੇ ਕਬੂਤਰੀ ਆਪਣੀ ਉੱਡੀ ਫਿਰਦੀ ਆ, ਕਬੂਤਰੀ ਆਪਣੀ ਉੱਡੀ ਫਿਰਦੀ ਆ, ਤੁਹਾਨੂੰ ਵੀ ਦਿਖਾਉਣੇ ਆ ਹੋਵੇ। ਤੇ ਆਪਣਾ ਲੰਡਾ ਕਬੂਤਰ ਸਾਹਮਣੇ ਬੈਠਾ, ਛਤਰੀ ਤੇ ਬੰਨ੍ਹਦੇ ਹੁਣ ਆਪਾਂ ਲਾਲ ਪੂਛ ਵਾਲਾ, ਚਿੱਟੀਆਂ ਵਾਲਾ, ਤੇ ਤੁਹਾਨੂੰ ਵੀ ਦਿਖਾਉਣੇ ਆ। ਹਾਂਜੀ ਮਿੱਤਰੋ, ਆਪਾਂ ਬੱਚਾ ਬੰਨ੍ਹਤਾ ਛਤਰੀ ਤੇ, ਤੇ ਛਤਰੀ ਤੇ ਤੁਹਾਨੂੰ ਵੀ ਦਿਖਾਉਣੇ ਆ ਇੱਧਰ ਦੀ ਘੁੰਮ ਕੇ। ਉਹ ਮਿੱਤਰੋ ਵੇਖੋ ਆਪਣਾ ਬੱਚਾ ਬੈਠਾ ਛਤਰੀ ਤੇ, ਤਾਂ ਭੜਕਾਉਣੇ ਆ, ਦੇਖਦੇ ਆ ਆਪਣਾ ਲੰਡਾ ਕਬੂਤਰ ਤੇ ਆਪਣਾ ਬੱਚਾ ਆਉਂਦਾ ਕਿ ਨਹੀਂ ਜਿਹੜਾ ਗੁਰਦੁਆਰੇ ਤੇ ਗਿਆ। ਦਿਖਾਉਣੇ ਆ। ਦੇਖੋ ਮਿੱਤਰੋ ਕਿੰਨੇ ਕਬੂਤਰ ਬੈਠੇ ਆ ਗੁਰਦੁਆਰੇ ਤੇ। ਆਪਾਂ ਛਤਰੀ ਭੜਕਾਈ ਸੀ ਪਰ ਲੰਡਾ ਕਬੂਤਰ ਆਇਆ ਨਹੀਂ, ਉਹ ਸਾਹਮਣੇ ਕੋਠੀ ਤੇ ਜਾ ਕੇ ਬਹਿ ਗਿਆ ਗਾ, ਤਾਂ ਆਇਆ ਨਹੀਂ। ਅਗਲੇ ਵਲੌਗ ਦੇ ਵਿੱਚ ਦੇਖਦੇ ਆ ਜੇ ਆਉਂਦਾ ਤਾਂ। ਆਪਾਂ ਮਿੱਤਰੋ ਦੋ ਚਾਰ ਕਬੂਤਰ ਹੋਰ ਫੜਦੇ ਆ ਨਵੇਂ, ਤੁਹਾਨੂੰ ਵੀ ਦਿਖਾਵਾਂਗੇ, ਕੱਲ੍ਹ ਨੂੰ ਸ਼ੌਂਕ ਕਰਾਵਾਂਗੇ ਤੁਹਾਨੂੰ ਵੀ ਸਾਰਿਆਂ ਨੂੰ। ਲਓ ਵੀ ਮਿੱਤਰੋ, ਉਹੀ ਕੰਮ ਹੋ ਗਿਆ, ਆਪਾਂ ਪਾਏ ਸੀ ਦਾਣੇ ਤੇ ਕਬੂਤਰ ਆ ਗਏ ਆਪਣੇ ਨਵੇਂ, ਦਾਣੇ ਖਾਈ ਜਾਂਦੇ ਆ। ਇੱਕ ਇੱਧਰ ਓਹਲਾ, ਜੇ ਅਸੀਂ ਕੋਲੇ ਜਾਵਾਂਗੇ ਉਹਨਾਂ ਨੇ ਉੱਡ ਜਾਣਾ ਗਾ। ਤੁਹਾਨੂੰ ਜ਼ੂਮ ਕਰਕੇ ਦਿਖਾਈ ਜਾਂਦੇ ਆ, ਜੇ ਫੜ ਲਿਆ ਤੇ ਮਿੱਤਰੋ ਤੁਹਾਨੂੰ ਵੀ ਕਰਾਉਣੇ ਆ ਸ਼ੌਂਕ। ਹਾਂਜੀ ਮਿੱਤਰੋ, ਤਿੰਨ ਕਬੂਤਰ ਛੱਡ ਤੇ ਆਪਾਂ ਰਬੜਾਂ ਲਾ ਕੇ, ਇੱਕ ਤਾਂ ਬੈਠਾ ਤੇ ਬਾਕੀ ਵੀ ਛੱਡਦੇ ਆ। ਲਓ ਵੀ ਮਿੱਤਰੋ, ਚੌਥਾ ਕਬੂਤਰ ਵੀ ਗਿਆ ਆਪਣਾ ਖੁੱਡੇ 'ਚ। ਲਓ ਵੀ ਮਿੱਤਰੋ, ਪੰਜਵਾਂ ਵੀ ਗਿਆ। ਲਓ ਵੀ ਮਿੱਤਰੋ, ਛੇਵਾਂ ਵੀ ਗਿਆ ਖੁੱਡੇ 'ਚ। ਲਓ ਵੀ ਮਿੱਤਰੋ, ਸੱਤਵਾਂ ਕਬੂਤਰ ਵੀ ਆਪਣਾ ਚੱਲਿਆ ਖੁੱਡੇ 'ਚ, ਗਿਆ ਸੱਤਵਾਂ ਵੀ। ਲਓ ਵੀ ਮਿੱਤਰੋ, ਅੱਠਵਾਂ ਕਬੂਤਰ ਵੀ ਆਪਾਂ ਛਤਰੀ ਤੋਂ ਲਾਹ ਕੇ ਛੱਡਦੇ ਆਂ ਖੁੱਡੇ ਦੇ ਵਿੱਚ। ਲਓ ਵੀ ਮਿੱਤਰੋ, ਅੱਠਵਾਂ ਕਬੂਤਰ ਵੀ ਆਪਾਂ ਦਿੱਤਾ ਵਿੱਚ ਛੱਡ ਤੇ ਬੱਚਾ ਵੀ ਆਪਣਾ ਬਦਾਮ ਖਵਾ ਕੇ ਛੱਡਤਾ। ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ, ਸਾਹਮਣੇ ਬੈਠਾ ਹੋਵੇ। ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ, ਮਿਲਦੇ ਆ ਅਗਲੇ ਵਲੌਗ ਦੇ ਵਿੱਚ ਮਿੱਤਰੋ, ਤੇ thanks for watching.